ਵੱਡਾ ਸਾਰਾ ਬਰਛਾ ਸੀ ਗੁਰੂ ਸਾਹਿਬ ਜੀ ਦੇ ਹੱਥ ਵਿੱਚ, ਬੜਾ ਡਾਢਾ ਤਿੱਖਾ ਫੌਲਾਦ ਦਾ ਬਣਿਆ ਹੋਇਆ ਬਰਛਾ।
ਖਰ ਦੀਰਘ ਸੋ ਅਵਨੀ ਹਥੋ।
ਸੋ ਸਤਿਗੁਰੂ ਮਹਾਰਾਜ ਜੀ ਨੇ ਉਹ ਜਿਹੜਾ ਬਰਛਾ ਸੀ ਨਾ, ਆਪਣੇ ਹੱਥ ਦੇ ਵਿੱਚੋਂ ਬੜੀ ਜ਼ੋਰ ਦੇ ਨਾਲ ਜਿਹੜਾ ਜ਼ਮੀਨ, ਕਿਉਂਕਿ ਪਥਰੀਲੀ ਜ਼ਮੀਨ ਹੈ, ਕੋਈ ਮਾਰਨ ਦੀ ਬਰਛਾ ਉੱਤੇ ਸੋਚ ਵੀ ਨਹੀਂ ਸਕਦਾ, ਤੇ ਉਸ ਪਹਾੜੀ ਰਾਹ ਤੇ ਉੱਥੇ ਸਤਿਗੁਰੂ ਮਹਾਰਾਜ ਨੇ ਬੜੇ ਜ਼ੋਰ ਦੇ ਨਾਲ ਵਾਰ ਕੀਤਾ ਜ਼ਮੀਨ ਦੇ ਉੱਤੇ।
ਧਸਿਓ ਕਿਤਕ ਪੁਨ ਐਚ ਨਿਕਾਸਿਓ।
ਬਹੁਤ ਜ਼ਿਆਦਾ ਬਰਛਾ ਕੋਈ ਥੱਲੇ ਧੱਸ ਗਿਆ। ਮੈਂ ਕੱਲ੍ਹ ਵੀ ਬੇਨਤੀ ਕੀਤੀ ਕਿ ਜਦੋਂ ਗੁਰੂ ਸਾਹਿਬ ਸ਼ਸਤਰ ਚਲਾਉਂਦੇ, ਉਹ ਆਪਾਂ ਨੂੰ ਤੇ ਲੱਗਦਾ ਕਿ ਅੱਗੇ ਫਾਲ ਜਿਹੜੀ ਹੈ ਬਰਛੇ ਦੀ ਫੁੱਟਕਦੀ ਹੈ, ਪਰ ਉਹ ਬਹੁਤ ਲੰਮੀ ਹੋ ਜਾਂਦੀ ਪਈ, ਜਿੱਥੇ ਜਾਂਦੀ ਹੈ ਉੱਥੇ ਪਹੁੰਚ ਜਾਂਦੀ ਜਿੱਥੋਂ ਤੱਕ ਉਹਨੇ ਜਾਣਾ ਹੁੰਦਾ। ਸੋ ਬੜੇ ਖਿੱਚ ਕੇ ਬਰਛਾ ਮਾਰਿਆ, ਜੇ ਮਾਰ ਕੇ ਛੱਡ ਦਿੰਦੇ ਤੇ ਕੋਈ ਉਹਨੂੰ ਪੁੱਟ ਵੀ ਨਹੀਂ ਸੀ ਸਕਦਾ। ਆਖੋ ਸਤਨਾਮ ਸ੍ਰੀ। ਜੇ ਮਾਰ ਕੇ ਛੱਡ ਦਿੰਦੇ ਪੁੱਟਿਆ ਨਹੀਂ ਸੀ ਜਾਣਾ, ਉਹਨੂੰ ਬੜੇ ਜ਼ੋਰ।